ਕਾਵਾ ਸਭ ਪੰਜਾਬ ਦੀ ਕਿਸਮਤ ਹੀ ਲਿਖੀ ਹੋਈ ਹੈ ਇਤਿਹਾਸ ਚ ਵੀ ਆਉਂਦੀ ਰਹੀ ਹੈ ਲੇਕਿਨ ਇਤਿਹਾਸ ਗਵਾਹ ਵੀ ਜਦੋਂ ਜਿੱਡੀ ਵੱਡੀ ਸਮੱਸਿਆ ਓਡੀ ਵੱਡੀ ਤਾਕਤ ਨਾਲ ਪੰਜਾਬੀਆਂ ਨੇ ਇਕੱਠੇ ਹੋ ਕੇ ਇਹਨਾਂ ਦੀ ਮੁਕਾਬਲਾ ਕੀਤਾ ਔਰ ਆ ਪਿਛਲੇ ਦਿਨਾਂ ਚ ਜਿਹੜੇ ਆੜੇ ਤੇ ਆਏ ਆ ਕਾਫੀ ਨੁਕਸਾਨ ਇਹਨਾਂ ਪਿੰਡਾਂ ਦਾ ਹੋਇਆ ਇਸ ਹਾਲ ਕੀਦਾ ਹੋਇਆ ਉਹ ਇਹਦੇ ਚ ਪੰਜਾਬ ਸਰਕਾਰ ਦੇ ਇਥੇ ਆਪਦਾ ਕੰਮ ਕਰ ਰਹੀ ਹੈ ਮੰਤਰੀ ਸੰਤਰੀ ਅਰੇ ਅਫਸਰ ਸਾਹਿਬਾਨ ਸਾਰੇ ਡਿਪਾਰਟਮੈਂਟ ਲੱਗੇ ਹੋਏ ਆ ਉਥੇ ਬੜੀ ਵੱਡੀ ਕੰਟਰੀਬਿਊਸ਼ਨ ਇਥੇ ਅਕਾਲਪੁਰ ਕੀ ਫੌਜ ਖਾਲਸਾ ਜਰਨਵੀ ਸਿੰਘ ਉਹਨਾਂ ਤੋਂ ਇਥੇ ਪਹੁੰਚ ਰਹੀ ਹੈ ਸੱਤ ਪਿੰਡ ਅਜੇ ਨਾ ਡਾਊਟ ਵੀ ਕਰ ਲਏ ਆ ਐਡਮਿਨਿਸਟ੍ਰੇਸ਼ਨ ਨੂੰ ਕਹਿਤਾ ਵੀ ਉਥਾਂ ਦੀ ਜਿਹੜੀ ਆਰਡਰਸ ਨਹੀਂ ਜਿਹੜੀਆਂ ਉਥੇ ਲੋੜ ਹੈ ਜਿਸ ਤਰ੍ਹਾਂ ਦੀ ਮਦਦ ਦੀ ਉਹ ਇਹਨਾਂ ਨੂੰ ਇੱਕ ਤਰ੍ਹਾਂ ਦਾ ਡਾਟਾਬੇਸ ਬਣਾ ਕੇ ਦੇ ਦਿੱਤੇ ਨੇ ਤਾਂ ਕਿ ਉਹ ਬਦਲ ਕੋਈ ਜਾ ਸਕੇ ਪਾਣੀ ਦਾ ਜਿਹੜਾ ਉਹ ਸਰਕਾਰ ਵੱਲੋਂ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰਾਇਆ ਜਾ ਰਿਹਾ ਪਸ਼ੂਆਂ ਦਾ ਵੀ ਇੰਤਜ਼ਾਮ ਕਰਾਇਆ ਜਾ ਰਿਹਾ ਐਨਜੀਓਜ਼ ਵੱਲੋਂ ਵੀ ਕਰਾਇਆ ਜਾ ਰਿਹਾ ਮਤਲਬ ਇਸ ਸਮੇਂ ਦੇ ਵਿੱਚ ਸਰਕਾਰ ਦਾ ਆਪਣਾ ਫਰਜ਼ ਸੀ ਲੇਕਿਨ ਗੁਰੂ ਸਾਹਿਬ ਦੀ ਸਿੱਖਿਆ ਅਨੁਸਾਰ ਪੰਜਾਬੀ ਵੀ ਕਿਸੇ ਗੱਲੋਂ ਪਿੱਛੇ ਨਹੀਂ ਹਟੇ ਨਾ ਇੱਥੇ ਕੋਈ ਧਰਮ ਦਾ ਵਖਰੇਵਾ ਨਾ ਕਿਸੇ ਕੋਈ ਹੋਰ ਤਰ੍ਹਾਂ ਦਾ ਵਖਰੇਵਾ ਸਾਰਿਆਂ ਨੇ ਅੱਗੇ ਆ ਕੇ Hindu Muslim Sikh Sai ਸਾਰਿਆਂ ਨੇ ਇੱਕਤਾ ਦਾ ਪ੍ਰਗਟਾਵਾ ਕਰਦੇ ਹੋਇਆ ਔਰ ਮੈਨੂੰ ਲੱਗਦਾ ਵੀ ਕੋਈ ਪਿੰਡ ਪੰਜਾਬ ਦਾ ਇਸ ਲਈ ਬਚਿਆ ਨਹੀਂ ਹੋਏਗਾ ਜਿੱਥੋਂ ਹਾਲਾ ਨਰਾ ਨਾ ਆਇਆ ਵੇ ਜਿੱਦ ਸਪੋਰਟ ਨਾ ਆਈ ਹੋਵੇ ਜਿੱਥੋਂ ਮਦਦ ਨਾ ਆਈ ਹੋਵੇ ਜਿੱਥੋਂ ਨੌਜਵਾਨ ਨਾ ਆਏ ਹੁਣ ਮੈਂ ਹੁਣ ਆਉਂਦਾ ਸੀ ਰਸਤੇ ਦੇਖਿਆ ਵੀ ਲੈਣਾ ਲੱਗੀਆਂ ਹੋਈਆਂ ਟਰਾਲੀਆਂ ਦੀ ਮਾਲਵੇ ਵਾਲੇ ਬੱਸ ਸੋ ਇਹ ਪੰਜਾਬ ਦਾ ਠੀਕ ਹੈ ਤੁਸੀਂ ਤਾਂ ਆਉਂਦੀਆਂ ਸੀ ਰਲ ਮਿਲ ਕੇ ਇਹਨਾਂ ਮੁਸੀਬਤਾਂ ਦੇ ਹੱਲ ਵੀ ਪਾ ਰਹੇ ਆਂ ਔਰ ਜਿਹੜੀ ਹੈ ਮੈਡੀਕਲ ਬੜੀ ਵਧੀਆ ਅਕਾਲਪੁਰ ਕੀ ਫੌਜ ਵੱਲੋਂ ਇੱਥੇ ਇੱਕ ਮੈਡੀਕਲ ਸਿਸਟਰਨ ਵਾਸਤੇ ਵੀ ਕੂਟ ਕੈਂਪ ਕੀਤਾ ਗਿਆ ਬਹੁਤ ਵਧੀਆ ਸਰਕਾਰ ਵੱਲੋਂ ਵੀ ਲੱਗਿਆ ਹੋਇਆ ਸੋ ਅੱਜ ਦੇਖਦੇ ਹਾਂ ਹੋਰ ਕਿੱਥੇ ਕਿੱਥੇ ਇੱਕ ਮੈਨੂੰ BSF ਨੇ ਕੋਈ ਕੰਦ ਬੜਾਈ ਹੈ ਉਹਦੇ ਬਾਰੇ ਪਤਾ ਲੱਗਿਆ ਸਰਕਾਰ ਨੇ ਡਿਸਟ੍ਰਿਕਟ ਅਡਮਿਨਿਸਟ੍ਰੇਸ਼ਨ ਨੇ ਪਹਿਲਾਂ ਵੀ ਲਿਖ ਕੇ ਭੇਜਿਆ ਹੋਇਆ ਉਹਨਾਂ ਨੂੰ ਲੇਕਿਨ ਉਹਨਾਂ ਨੇ ਕੁਝ ਕੀਤਾ ਨਹੀਂ ਸੀ ਤੋਂ ਕੱਲ ਮੋਦੀ ਸਾਹਿਬ ਆ ਰਹੇ ਮੈਂ ਕਹਿੰਦਾ ਵੀ ਉਹਦੇ ਹੱਲ ਕਰਾ ਦੇ ਬਾਕੀ ਠੀਕ ਹੈ ਉਹ ਅਫਗਾਨਿਸਤਾਨ ਨਾਲ ਹੱੱਥਪੱਠੀ ਕਰਿਆ ਹੈ ਚੰਗੀ ਗੱਲ ਹੈ ਸਾਰੀ ਦੁਨੀਆ 'ਚ ਕਰਨੀ ਚਾਹੀਦੀ ਹੈ ਪੰਜਾਬ ਜਿਹਦੇ ਕਰਕੇ ਹਿੰਦੁਸਤਾਨ ਆਜ਼ਾਦ ਹੋਇਆ ਜਿਹਦੇ ਕਰਕੇ ਅਨਾਜ ਪੂਰਤੀ ਹੁੰਦੀ ਹੈ ਦੇਸ਼ ਦੀ ਅੱਜ 60000 ਕਰੋੜ ਦਾ ਦੇ ਹੀ ਜਾਣ ਨਾ ਬਾਕੀ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ ਉਹ ਵੀ ਦੇਖ ਲਾਂਗੇ ਆਪਾਂ ਜਿਹੜਾ ਘਰਾਂ ਦਾ ਨੁਕਸਾਨ ਉਹ ਵੀ ਦੇਖ ਲਾਂਗੇ ਵਿਚਾਰੇ ਮਜ਼ਦੂਰ ਖੇਤ ਮਜ਼ਦੂਰ ਵਿਚਾਰੇ ਉਹਨਾਂ ਦਾ ਉਹਨਾਂ ਦਾ ਰੋਟੀ ਦਾ ਨੁਕਸਾਨ ਹੋਇਆ ਉਹ ਵੀ ਦੇਖ ਲਾਂਗੇ ਲੇਕਿਨ ਜਿਹੜਾ 60000 ਕਰੋੜ ਹੈ ਉਹ ਜਰੂਰ ਲੈ ਕੇ ਆਉਣ ਸਰ ਪਿੰਡ ਜਦੋਂ ਤੁਸੀਂ ਦਾ ਬੰਨ ਕਾਫੀ ਜਗ੍ਹਾ ਪਾੜਦੇ ਲੋਕ ਕਹਿੰਦੇ ਉਸ ਤੋਂ ਕੋਈ ਵੀ ਨਹੀਂ ਆਇਆ ਗੋਰੀਆਂ ਦਾ ਕੈਮਰਾ ਜਿੱਥੇ ਮਿਲਦੀਆਂ ਸਭ ਕੰਡ ਉਹਨੇ ਬਚਾ ਸਕਦੇ ਸੀਗਾ ਦੇਖੋ ਜਿਹੜਾ ਹੁਣ ਪ੍ਰਾਣੀ ਗੱਲ ਹੈ ਉਧਰ ਲੰਘੀ ਅੱਗੇ ਤੋਂ ਨਾ ਹੋਵੇ ਇਹਦੇ ਵਾਸਤੇ ਆਪਾਂ ਪ੍ਰੋਪਰ ਇੰਤਜ਼ਾਮ ਕਰੀਗੇ ਇਹਨਾਂ ਤੋਂ ਸੁਜੈਸ਼ਨ ਲਵਾਂਗੇ ਸਰਕਾਰ ਤੋਂ ਵੀ ਲਵਾਂਗੇ ਮੈਂ ਵਿਧਾਨ ਸਭਾ ਵਿੱਚ ਮੀਟਿੰਗ ਵੀ ਰੱਖੂੰਗਾ ਤਾਂ ਕਿ ਜਿਹੜੀ ਹੈ ਇਹ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਇਹ ਹਰ ਸਾਲ ਹੀ ਆ ਜਾਂਦੀਆਂ ਹਰ ਸਾਲ ਹੀ ਮਤਲਬ ਨੁਕਸਾਨ ਹੋ ਜਾਂਦਾ ਸੋ ਇਹਦਾ ਕੋ ਪੱਕਾ ਹੱਲ ਕੀਤਾ ਜਾਵੇ ਸਰਕਾਰ ਦਾਵੇ ਕਰੀ ਕੰਟਰੋਲ ਰੂਮ ਬਣਿਆ ਨੰਬਰਾਂ ਤੇ ਫੋਨ ਕਰੋ ਇਹ ਬੰਦਿਆ ਕਰਦੇ ਨੇ ਫੋਨ ਕੋਈ ਆਇਆ ਨਹੀਂ ਤੁਸੀਂ ਪਿੰਡ ਰੋੜ ਗਿਆ ਤੇ ਹੁਣ ਆਪਾਂ ਫਿਰ ਮਤਲਬ ਟਾਲਦੀਆਂ ਕਹਿੰਦੇ ਕਿ ਅਗੋਂ ਕੰਮ ਸ਼ੁਰੂ ਕਰਾਂਗੇ ਪਿਛਲਾ ਹੋ ਗਿਆ ਨਹੀਂ ਟਾਲਣਾ ਤਾਂ ਕਾਹਨੂੰ ਆ ਜਿਹਦੇ ਕੋਈ ਜ਼ਿੰਮੇਵਾਰੀ ਤੇ ਤਨਖਾਹ ਲੈਂਦੇ ਉਹਨੂੰ ਡੰਗਾ ਕੇ ਵੀ ਕੋਈ ਗੱਲ ਨਹੀਂ ਲੋਕਾਂ ਦਾ ਰੋਸ ਹੀ ਕੋਈ ਆ ਇਹ ਟਾਈਮ ਨਾਲ ਵੀ ਆ ਜਾਂਦਾ ਪ੍ਰਸ਼ਾਸਨਿਕ ਅਧਿਕਾਰੀ ਵੀ ਆ ਜਾਂਦਾ ਤੇ ਸ਼ਾਇਦ ਇਹ ਸਾਰੇ ਟਕੜਾਂ ਦੇ ਕੰਟਰੋਲ ਨੂੰ ਤੇ ਫੋਨ ਕਰਦੇ ਰਹੇ ਕਹਿੰਦੇ ਕੰਪਲੇਨੈਂਟ ਨੋਟ ਕਰ ਲਈ ਆ ਲੇਕਿਨ ਸਾਨੂੰ ਅੱਜ ਤੱਕ ਨਹੀਂ ਮਿਲੀ ਤੇ ਜਦੋਂ ਪਾਣੀ ਰੁੜ ਗਿਆ ਫਿਰ ਬਾਅਦ ਵਿੱਚ ਅਧਿਕਾਰੀ ਆਏ ਨੇ ਇਹ ਪਤਾ ਕਰ ਲਾਂਗੇ ਜਿੱਦੀ ਜੰਬਰੀ ਜੰਬਰੀ ਫਿਕਸ ਕਰਾਂਗੇ ਲੇਕਿਨ ਹੁਣ ਸਮਾਂ ਇਹ ਹੈ ਵੀ ਕਿਉਂਕਿ ਆ ਜਦੋਂ ਹੁਣ ਪਾਣੀ ਥੱਲੇ ਜਾਊਗਾ ਹੁਣ ਬਿਮਾਰੀਆਂ ਆਉਣਗੀਆਂ ਹੁਣ ਵਾਲਾ ਜਿਹੜਾ ਪਸ਼ੂ ਬਿਮਾਰ ਹੋਣਗੇ ਲੋਕ ਬਿਮਾਰ ਹੋਣਗੇ ਇਹਨੂੰ ਆਪਾਂ ਇੱਕ ਤਰ੍ਹਾਂ ਇੱਕ ਤਰ੍ਹਾਂ ਸਵੀਟਲੀ ਹੈ ਜਿਹੜੀ ਇਹ ਉਸ ਤੋਂ ਬਾਅਦ ਫਿਰ ਨੀਰ ਦੇ ਜੀ ਨੂੰ ਲੋਗਰੇ ਤੋਂ ਰਾਤ ਵੀ ਫੋਨ ਆ ਰਿਹਾ ਪਸ਼ੂ ਸਾਡੇ ਬਿਮਾਰਾ ਡਾਕਟਰ ਨੂੰ ਠੋਕ ਲਾਇਆ ਹੋਰ ਕੋਈ ਵੀ ਨਹੀਂ ਠਕਾਇਆ ਰਾਜ ਸਾਹਿਬ ਰਾਤੀ ਵੀ ਰਾਤੀ ਵੀ ਬੰਦਾ ਆਇਆ ਜਾਂਦਾ ਹਾਂ ਜੀ 11 ਵਜੇ 11:30 ਵਜੇ ਤੱਕ ਉੱਥੇ ਸੀ ਬੰਦਾ ਹੁਣ ਵੀ ਟੀਮ ਉੱਥੇ ਆ ਬਸ ਠੀਕ ਹੈ ਕੋਈ ਗੱਲ ਨਹੀਂ ਤੁਸੀਂ ਤੁਹਾਡਾ ਕੰਮ ਹੈ ਤੁਸੀਂ ਦੱਸਦੇ ਜਾਓ ਆਪਣਾ ਕੰਮ ਆ ਕਰਨਾ ਤੁਸੀਂ ਤੁਹਾਡਾ ਕੰਮ ਦੱਸਣਾ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸ ਰਹੇ ਯਾਰ ਚੰਗੀ ਗੱਲ ਹੈ ਇਹ ਤੁਸੀਂ ਆਪ ਦਾ ਕੰਮ ਕਰ ਰਹੇ ਆ ਸਰਕਾਰ ਦੇ ਵਾਸਤੇ ਰੀਤ ਦੀ ਦਿਹਾੜੀ ਹੈ ਪੰਜਾਬ ਸਰਕਾਰ ਕਿੰਨਾ ਕੁ ਫਾਇਦਾ ਹੋ ਗੋਦ ਜਿਹੜਾ ਪਾਣੀ ਨਾਲ ਨੁਕਸਾਨ ਹੋਇਆ ਉਹ ਤਾਂ ਹੋ ਗਿਆ ਸਾਡੀ ਫਸਲ ਦਾ ਨੁਕਸਾਨ ਹੋ ਗਈ ਲੇਕਿਨ ਉਹ ਜਦੋਂ ਰੇਤ ਵੀ ਇਹਦੇ ਤੇ ਨਾ ਸਾਡੇ ਹੌਲ ਪੈਂਦਾ ਵੀ ਅਗਲੀ ਫਸਲ ਕਿਵੇਂ ਬੀਜਾਂਗੇ ਸੋ ਜਿਹਦਾ ਖੇਤ ਉਹਦੀ ਰੇਤ ਇਹ ਬਹੁਤ ਵਧੀਆ ਪਾਲਿਸੀ ਹੈ ਪੰਜਾਬ ਸਰਕਾਰ ਦਾ ਮੈਂ ਤਾਂ ਧੰਨਵਾਦੀ ਆ ਵੀ ਸਰਕਾਰ ਨੇ ਸਮੇਂ ਸਿਰ ਐਕਸ਼ਨ ਲਿਆ ਮੇਰੇ ਨਾਲ ਅੱਜ ਉਹਦਾ ਐਲਾਨ ਵੀ ਹੋ ਜਾਣਾ ਹੈ ਕਹਿੰਦੇ ਮੋਦੀ ਸਾਹਿਬ ਕਹਿੰਦਾ ਆ ਰਹੇ ਜੀ ਜਹਾਜ਼ ਛਿੜਾ ਦੇਣਗੇ ਤੇ ਛੱਤ ਤੇ ਮੀਟਿੰਗ ਕਰਨਗੇ ਤੇ ਸਾਰੇ ਲੋਕਾਂ ਨੂੰ ਘਾਟੀ ਮਿਲਣਗੇ ਦੇਖੋ ਜੀ ਅਸੀਂ ਤਾਂ ਜਿਹੜਾ ਆਉਂਦਾ ਸੀ ਉਹਦੀ ਇੱਜ਼ਤ ਕਰਦੇ ਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅਸੀਂ ਉਹਨਾਂ ਦੀ ਇਜ਼ਤ ਕਰਦੇ ਆ ਲੇਕਿਨ ਉਹ ਵੀ ਜਿੱਥੇ ਨੁਕਸਾਨ ਹੋਇਆ ਉਹਨਾਂ ਦੇ ਜਾਗਮਾ ਤੇ ਮੱਲਬ ਵੀ ਲਾ ਕੇ ਜਾਣ ਪੰਜਾਬ ਦਾ ਜਿਹੜਾ 60000 ਕਰੋੜ ਰੁਪਏ ਦਾ ਨੁਕਸਾਨ ਹੋਇਆ ਉਹ ਹੀ ਦੇਖ ਰਿਆਂ ਚੌਂਹੇ ਪੀਟਿੰਗ ਹੀ ਕਰੀ ਉਹਨਾਂ ਨੇ ਚਲ ਬਾਹਰ ਲੋਕਾਂ ਨੂੰ ਨਹੀਂ ਆ ਮਿਲਣਾ ਨਹੀਂ ਉਹਨਾਂ ਨੂੰ ਮਿਲਣਾ ਚਾਹੀਦਾ ਜਿੱਥੇ ਜਿਹੜਾ ਬੀਐਸਐਫ ਨੇ ਕੰਨ ਗੱਡੀ ਉਹ ਹੀ ਦੇਖ ਲੈਣ ਇਹਦੇ ਇਹਦੇ ਹੱਲ ਕਰਾ ਦੇਣ ਮਤਲਬ 15 20 ਪਿੰਡਾਂ 'ਚ ਮਾਰ ਕਰਤਾ ਉਸ ਕੰਨ ਦੇ ਕਰਕੇ ਪਾਣੀ ਰਿਹਾ ਹਾਂ ਸੋ ਇਹ ਚੀਜ਼ਾਂ ਉਹਨਾਂ ਨੂੰ ਦੇਖ ਲੈਣੇ ਚਾਹੀਦੀਆਂ ਸੋ ਤੁਹਾਡੇ ਰਾਹੀਂ ਵੀ ਦੇਖ ਲੈਣ ਉਹ ਆ ਟੀਵੀ ਤੇ ਹੁਣ ਖਬਰ ਜਾਊਗੀ ਉਹ ਦੇਖ ਲੈਣ ਤੇ ਉਹ ਠੀਕ ਕਰਾ ਲੈ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਇਹ